ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ JSD PUNJAB MEDIA, ਮੈਂ ਹਰਮੇਲਪ੍ਰੀਤ। ਤੋਂ ਦੇ ਵਿੱਚ ਅੱਜ ਮਾਹੌਲ ਖਾਸਾ ਤਣਾਅਪੂਰਨ ਬਣਿਆ ਹੈ। ਇੱਥੇ ਅ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਕੋਠੇ ਚੰਦ ਸਿੰਘ ਦੇ ਵਾਸੀਆਂ ਤੇ ਵਿਧਾਇਕ ਦੇ ਸਮਰਥਕਾਂ ਵਿਚਾਲੇ ਤਣਾਤਣੀ ਦਾ ਮਾਹੌਲ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਅ, ਪ- ਜੈਤੋ ਦੇ ਨਹਿਰੂ ਪਾਰਕ ਵਿੱਚ ਬਣੀ ਪਾਣੀ ਵਾਲੀ ਟੈਂਕੀ ਦੇ ਉੱਤੇ ਕੁਝ ਨੌਜਵਾਨ ਚੜ੍ਹੇ ਹੋਏ ਨੇ। ਉਹਨਾਂ ਦਾ ਦੋਸ਼ ਹੈ ਕਿ ਵਿਧਾਇਕ ਦੇ ਸਮਰਥਕ ਜਿਹੜੇ ਆ, ਉਹਨਾਂ ਦੇ ਉਮੀਦਵਾਰ ਦੇ ਕਾਗਜ਼ ਫਾਈਲ ਨਹੀਂ ਹੋਣ ਦਿੱਤੇ ਜਾ ਰਹੇ, ਉਹਨਾਂ ਦੇ ਕਾਗਜ਼ ਫਾੜ ਦਿੱਤੇ ਗਏ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਇੱਕ ਵਾਰੀ ਫੇਰ ਤੋਂ ਅ, ਇਹਨਾਂ ਦੇ ਜਿਹੜੇ ਨੁਮਾਇੰਦੇ ਨਾਮਜ਼ਦਗੀ ਪੇਪਰ ਦਾਖਲ ਕਰਨ ਲਈ ਲੈ ਕੇ ਗਏ ਨੇ। ਸਾਡੇ ਨਾਲ ਕਾਂਗਰਸ ਦੇ ਅ, ਆਗੂ ਮੌਜੂਦ ਨੇ ਦਰਸ਼ਨ ਸਿੰਘ ਢਿੱਲਵਾਂ, ਇਹਨਾਂ ਤੋਂ ਅ, ਜਾਣਨਾ ਚਾਹਾਂਗੇ ਕਿ ਉਹਨਾਂ ਦੀ ਕੀ ਪ੍ਰਤੀਕਿਰਿਆ ਹੈ।
ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਕਿ ਪੰਚਾਇਤੀ ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਪੰਚਾਇਤੀ ਚੋਣਾਂ ਹਰ ਪੰਜ ਸਾਲ ਪਹਿਲਾਂ ਵੀ ਹੋਈਆਂ ਸੀਗੀਆਂ, ਅੱਜ ਵੀ ਹੋਈਆਂ ਹੋ ਰਹੀਆਂ ਹੈਗੀਆਂ, ਪਰ ਜੋ ਅੱਜ ਆਹ ਹਾਲਾਤ ਬਣਾਏ ਜਾ ਰਹੇ ਹੈ, ਇਹ ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਹਜੇ ਵੋਟਾਂ ਪੰਦਰਾਂ ਤਰੀਕ ਨੂੰ ਪੈਣੀਆਂ ਤੇ ਜੇ ਇਹ ਹਾਲਾਤ ਅੱਜ ਬਣੇ ਹੈ ਤਾਂ ਪੰਦਰਾਂ ਤਰੀਕ ਨੂੰ ਕਿਹੋ ਜਿਹੇ ਹਾਲਾਤ ਬਣ ਗਏ? ਇੱਥੇ ਦਹਿਸ਼ਤ ਪਾਈ ਜਾ ਰਹੀ ਹੈ ਹਲਕੇ ਦੇ ਵਿੱਚ, ਕਾਗਜ਼ ਪਾੜੇ ਜਾ ਰਹੇ ਹੈ। ਜੇ ਤੁਸੀਂ ਕਿਸੇ ਨੂੰ ਨੋਮੀਨੇਸ਼ਨ ਹੀ ਕਰਨ ਨਹੀਂ ਦੇਣਾਗਾ ਤੇ ਚੋਣਾਂ ਕਰਾਉਣ ਦਾ ਕੀ ਮਤਲਬ ਸੀਗਾ? ਕਿਉਂ ਨਾ ਕਿਸੇ ਨੂੰ ਐਨਓਸੀ ਦਿੱਤੀ ਜਾ ਰਹੀ ਹੈ, ਨਾ ਚੁੱਲ੍ਹਾ ਟੈਕਸ ਦੀ ਪਰਚੀ ਕੱਟੀ ਜਾ ਰਹੀ ਹੈ ਅਤੇ ਇਹਦਾ ਲੋਕਾਂ ਦੇ ਕਾਗਜ਼ ਫੜ ਕੇ ਜਿਹੜੇ ਰੱਖੇ ਉਹਨਾਂ ਦੇ ਗੁੰਡੇ ਰੱਖੇ ਆ, ਉਹ ਪਾੜ ਕੇ ਲੈ ਗਏ। ਕੋਠੇ ਚੰਦ ਵਾਲੇ ਨਿੱਕਾ ਜਿਹਾ ਇੱਕ ਪਿੰਡ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਦਾ ਜੇ ਇੰਨਾ ਜ਼ੋਰ ਲੱਗਿਆ ਤਾਂ ਹੋਰ ਬਹੁਤ ਗੱਲਾਂ ਕੰਮ ਕਰਨ ਵਾਲੇ ਪੰਜਾਬ ਸਰਕਾਰ ਦੇ, ਇਹ ਸਰਕਾਰ ਦਾ ਜਿਹੜਾ ਵਤੀਰਾ ਹੈ ਇਹ ਬਹੁਤ ਘਟੀਆ ਤੇ ਨਿੰਦਣਯੋਗ ਹੈ।
ਅੱਛਾ, ਜਿਹੜੇ ਤੁਹਾਡੇ ਸਮਰਥਕ ਅ, ਟੈਂਕੀ ਦੇ ਉੱਤੇ ਚੜ੍ਹੇ ਹੋਏ ਆ, ਅ, ਇਹਨਾਂ ਨੂੰ ਤੁਸੀਂ ਉਤਾਰਨ ਦੀ ਕੋਸ਼ਿਸ਼ ਕਰੋਗੇ ਜਾਂ ਅੱਗੇ ਤੁਹਾਡੇ?
ਦੇਖੋ, ਮੇਰੇ ਇਹ ਕੋਈ ਮੇਰੇ ਪਾਰਟੀ ਨਾਲ ਸੰਬੰਧਿਤ ਬੰਦੇ ਨਹੀਂ ਹੈ। ਉਹਨਾਂ ਨੇ ਆਪਣੀ ਪਿੰਡ ਦੀ ਪੰਚਾਇਤ ਚੁਣਨ ਵਾਸਤੇ ਸਾਰੇ ਪਿੰਡ ਇੱਕ ਪਾਸੇ ਹੈ ਅਤੇ ਇੱਥੋਂ ਦਾ ਜਿਹੜਾ ਐਮਐਲਏ ਹੈ ਤੇ ਉਹਦੇ ਕੋਈ ਇੱਕ ਇੱਕ ਬੰਦਾ ਜਿਹਦੇ ਉਹ ਘਰੇ ਮਕਾਨ ਦੇ ਵਿੱਚ ਰਹਿੰਦਾ, ਸਿਰਫ ਉਹ ਇੱਕ ਪਾਸੇ ਹੈ। ਉਹ ਉਹਨੂੰ ਜਿਹਦੇ ਮਕਾਨ ਵਿੱਚ ਰਹਿੰਦੇ ਆ ਉਹਨੂੰ ਐਮਐਲਏ ਬਣਾਉਣ, ਸਰਪੰਚ ਬਣਾਉਣਾ ਚਾਹੁੰਦਾ ਹੈਗਾ। ਜਦੋਂ ਸਾਰਾ ਪਿੰਡ ਨਹੀਂ ਮਨਜ਼ੂਰ ਕਰਦਾਗਾ ਤੇ ਉਹਨੂੰ ਕੀ ਲੋੜ ਹੈ ਇਸ ਬਣਾਉਣ ਦੀ ਗੱਲ ਦੀ?
ਅੱਛਾ, ਤੁਸੀਂ ਕਾਫੀ ਸਮੇਂ ਤੋਂ ਘੁੰਮੇ ਹੋਗੇ ਇਸ ਸੀਟ ਤੋਂ, ਜਾਣੀ ਕਿ ਇਸ ਪਿੰਡ ਚੰਦ ਸਿੰਘ ਵਾਲੇ ਕੋਠਾਂ ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਆ ਰਿਹਾ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਇੱਕ ਧੜੇ ਨੂੰ ਵਿਧਾਇਕ ਦੀ ਸਪੋਰਟ ਹੈ, ਦੂਸਰੇ ਨੂੰ ਮੈਂਬਰ ਪਾਰਲੀਮੈਂਟ ਦੀ ਸਪੋਰਟ ਹੈ, ਤਾਂ ਤੁਸੀਂ ਬਾਕੀ ਪੂਰੇ ਜ਼ਿਲ੍ਹੇ ਦੇ ਵਿੱਚ ਕੀ ਦੇਖਿਆ?
ਨਹੀਂ, ਗੱਲ ਮੈਂਬਰ ਪਾਰਲੀਮੈਂਟ ਦੀ ਸਪੋਰਟ ਦਾ ਸਵਾਲ ਨਹੀਂ ਇੱਥੇ। ਅਸੀਂ ਵੀ ਉਹਨਾਂ ਦੀ ਸਪੋਰਟ ਵਿੱਚ ਆਏ ਹਾਂ। ਸਾਡਾ ਫਰਜ਼ ਬਣਦਾ ਕਿ ਜੇ ਲੋਕਤੰਤਰ ਦਾ ਜਿੱਥੇ ਕਿਤੇ ਘਾਣ ਹੁੰਦਾ, ਲੋਕਤੰਤਰ ਦੇ ਉੱਤੇ ਕਿਤੇ ਹਮਲਾ ਹੁੰਦਾ, ਉੱਥੇ ਸਾਡੀ ਡਿਊਟੀ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣਾ ਫਰਜ਼ ਨਿਭਾਉਂਦੇ ਹਾਂ। ਕੋਈ ਸਾਡੀ ਪਾਰਟੀ ਨਾਲ ਸੰਬੰਧ ਨਹੀਂ ਬੰਦੇ, ਇਹ ਸਿਰਫ ਪਿੰਡ ਪੱਧਰ ਦਾ ਮਾਮਲਾ ਹੈ। ਸਰਕਾਰਾਂ ਤਾਂ ਇਹ ਕਹਿ ਰਹੀਆਂ ਅਸੀਂ ਵਧੀਆ ਸਰਪੰਚ ਚੁਣਨੇ ਆ, ਪਿੰਡਾਂ ਨੂੰ ਅਧਿਕਾਰ ਦਿੱਤੇ ਆ ਵੀ ਪਿੰਡਾਂ ਦੀਆਂ ਸਰ ਲੋਕ ਸਰਪੰਚੀਆਂ ਆਪ ਚੁਣਨ, ਪਰ ਆਹ ਜਿਹੜਾ ਕੁਝ ਹੋ ਰਿਹਾ ਇਹ ਮੇਰਾ ਖਿਆਲ ਜ਼ਿਲ੍ਹੇ ਵਿੱਚ ਨਾ ਕੋਟਕਪੂਰੇ ਹੋ ਰਿਹਾ, ਨਾ ਫਰੀਦਕੋਟ ਹੋ ਰਿਹਾ, ਇਹ ਸਿਰਫ ਇਕੱਲੇ ਜੈਤੋ ਵਿੱਚ ਹੀ ਹੋ ਰਿਹਾ।
ਅੱਛਾ, ਸੱਤਾਧਾਰੀ ਪਾਰਟੀ ਦੇ ਸਮਰਥਕ ਇਹ ਕਹਿੰਦੇ ਨੇ ਕਿ ਅਕਾਲੀ ਦਲ ਤੇ ਕਾਂਗਰਸ ਖੁਦ ਚੋਣਾਂ ਅਸਲ 'ਚ ਲੜਨਾ ਨਹੀਂ ਚਾਹੁੰਦੇ, ਤੇ ਆਨੀ ਬਹਾਨੀ ਥੋੜਾ ਜਿਹਾ ਪਾਸੇ ਹਟਣਾ ਚਾਹੁੰਦੇ ਨੇ।
ਤੇ ਜੇ ਲੜਨਾ ਨਹੀਂ ਚਾਹੁੰਦੇਗੇ ਤੇ ਫਿਰ ਕਾਗਜ਼ ਕਾਹਤੋਂ ਖੋਹੰਦੇ ਆ? ਆ ਸਾਡੇ ਦਲ ਸਿੰਘ ਵਾਲੇ ਤੋਂ ਬੰਦੇ ਨਾ ਕੈਂਡੀਡੇਟ ਹੈ ਸਰਪੰਚੀ ਦੇ, ਇਹਨਾਂ ਨੂੰ ਉੱਥੇ ਬੁਲਾ ਕੇ ਮਾਰਕੀਟ ਕਮੇਟੀ ਦੇ ਦਫ਼ਤਰ ਦੋ ਬੰਦਿਆਂ ਨੂੰ ਬੁਲਾਇਆ, ਇਹਨਾਂ ਨੂੰ ਕਿਡਨੈਪ ਕਰਕੇ ਉਹਨਾਂ ਨੂੰ ਬੰਦ ਕਰਤਾ। ਫਿਰ ਜਦੋਂ ਤੁਹਾਡੇ ਮੀਡੀਆ ਵਾਲੇ ਗਏ, ਸਾਥੀ ਗਏ ਐ, ਉਹਨਾਂ ਨੇ ਜਾ ਕੇ ਜਦੋਂ ਰੌਲਾ ਪਾਇਆ ਤੇ ਗੱਲਬਾਤ ਕੀਤੀ ਜਾ ਕੇ ਉਹਨਾਂ ਨਾਲ, ਫਿਰ ਇਹਨਾਂ ਨੂੰ ਛੱਡਿਆ। ਤੁਹਾਡੇ ਸਾਹਮਣੇ ਖੜੇ ਐ, ਲੜਨ ਕਿਉਂ ਨਹੀਂ ਚਾਹੁੰਦੇ?
ਸਾਡੇ ਪ੍ਰਸ਼ਾਸਨ ਪ੍ਰਸ਼ਾਸਨ ਆਇਆ ਉੱਥੇ ਪਹਿਲਾਂ ਦਲ ਸਿੰਘ ਵਾਲਾ ਜੀ।
ਦਲ ਸਿੰਘ ਵਾਲਾ
ਸਾਡੇ ਇੱਕ ਸਰਪੰਚ ਸਰਬਸੰਮਤੀ ਨਾਲ ਬਣ ਗਿਆ ਸੀ, ਲਵਪ੍ਰੀਤ ਸਿੰਘ, ਉਹ ਆਮ ਪਾਰਟੀ ਦਾ ਬੰਦਾ ਸੀਗਾ। ਉਹ ਮੈਨੂੰ ਸਮਰਥਨ ਮੈਨੂੰ ਆਂਦਾ ਵੀ ਤੂੰ ਕਾਗਜ਼ ਭਰੀ। ਜਿਹੜਾ ਇੱਕ ਇਹਦਾ ਵਾਲੀਆ ਸਾਹਿਬ ਦਾ ਸਾਲਾ, ਉਹ ਮੇਰੇ ਮੁਕਾਬਲੇ 'ਚ ਖੜਾ ਹੋਇਆ ਸੀ। ਮੋਲਕ ਕਹਿੰਦਾ ਸੀ ਮੇਰੇ ਕੋਲੇ ਵੋਟ ਪਿੰਡ ਦੀ ਸਾਰੀ ਜ਼ਿਆਦੇ ਹੈ। ਉਹ ਆਂਦੇ ਵੀ ਤੂੰ ਸਰਬਸੰਮਤੀ ਕਰ। ਮੈਂ ਕਿਹਾ ਜੀ ਸਰਬਸੰਮਤੀ ਮੇਰੇ ਤੇ ਕਰ ਦਿਓ, ਮੈਨੂੰ ਪਹਿਲਾਂ ਦਵਾ ਦਿਓ, ਦੋ ਸਾਲ ਦਵਾ ਦਿਓ, ਤਿੰਨ ਸਾਲ ਉਹ ਕਰ ਲਏ। ਮੈਨੂੰ ਕਹਿੰਦੇ ਠੀਕ ਆ, ਕਰ ਲੈਂਦੇ ਆ। ਮੈਨੂੰ ਕਹਿ ਗਏ ਵੀ ਨੌ ਵਜੇ ਨੂੰ ਤੂੰ ਦਫ਼ਤਰ ਆ ਜੀ ਮਾਰਕੀਟ ਕਮੇਟੀ ਸਾਰੇ। ਉੱਥੇ ਮੈਂ ਨੌ ਵਜੇ ਨੂੰ ਮੈਥੋਂ ਮੈਂ ਮੈਨੂੰ ਪਤਾ ਲੱਗ ਗਿਆ ਵੀ ਇਹ ਜਾਣ ਕੇ ਕਰਦੇ ਆ। ਮੈਂ ਕਾਗਜ਼ ਫੜਾ ਕੇ ਸਾਰਾ ਕੰਪਲੀਟ ਕਰਕੇ ਰੋਬ ਕਿਵੇਂ ਮਾਰਾ, ਮੇਰਾ ਭਰਾ ਬੋਲਣ ਲੱਗਿਆ ਜੀ, ਉਹਨੂੰ ਚੁੱਪ ਕਰ ਓਏ। ਇੱਥੋਂ ਮੈਂ ਮਾਰਿਆ ਮੈਂ ਇੱਥੇ ਹੱਥ, ਮੈਂ ਕਿਹਾ ਮੈਂ ਨਹੀਂ ਕਰਦਾ ਜੇ ਮੈਂ ਕੀ ਨਹੀਂ ਕਰਦਾ, ਮੈਂ ਕੋ ਮੈਂ ਹੱਥ ਮਾਰ ਕੇ ਬਾਹਰ ਨਿਕਲ ਲੱਗਾ, ਮੈਨੂੰ ਉਹਨਾਂ ਨੇ ਫੜ ਲਿਆ। ਮੇਰੀ ਖੁੱਚਾ ਧੋਈ ਜੀ, ਸਾਰੇ ਬਰਾਂਡੇ 'ਚ ਉੱਥੇ ਹੋਈ, ਬਾਹਰ ਨਿਕਲ ਗਿਆ ਮੈਂ। ਮੁੜ ਕੇ ਰੌਂਗ ਗਰਾਊਂਡ 'ਚ ਮੈਨੂੰ ਫੇਰ ਖਿੱਚ ਲਿਆਏ। ਮੈਂ ਕਿਹਾ ਗੱਲ ਸੁਣ ਲਓ, ਮੇਰੇ ਗੋਲੀ ਮਾਰੋ, ਮੇਰੇ ਗੋਲੀ ਮਾਰੋ ਦਿਓ, ਮੈਂ ਮਰ ਜਾਊਂਗਾ, ਮੈਂ ਆਪੇ ਤੁਸੀਂ ਆਪਦਾ ਸਰਪੰਚ ਬਣ ਜਾਓਗੇ। ਜਿਉਂਦੇ ਨੂੰ ਮੈਂ ਸਰਪੰਚ ਨਹੀਂ ਬਣਨਾ, ਸਾਰਾ ਪਿੰਡ ਮੈਂ ਸੱਦ ਲੈਣਾ ਇੱਥੇ।
ਹੁਣ ਕਾਗਜ਼ ਭਰਤੇ ਤੁਸੀਂ?
ਕਾਗਜ਼ ਮੈਂ ਭਰਤੇ ਜੀ, ਕਾਗਜ਼ ਫੜ ਕੇ ਭਰ ਕੇ, ਇਹ ਨਹੀਂ ਪਤਾ ਹੁਣ ਕਾਗਜ਼ ਕੈਂਸਲ ਕਰਾ ਦੇਣ, ਇਹ ਇਹਨਾਂ ਦਾ ਕੋਈ ਪਤਾ ਨਹੀਂ। ਜਦੋਂ ਮੁਲਕਾਂ ਦਾ ਜਦੋਂ ਕਾਗਜ਼ ਭਰਤੇ ਉਦੋਂ ਹੀ ਮੈਨੂੰ ਪੈ ਗਏ, ਇਹ ਕੈਂਸਲ ਹੁਣ ਇਹ ਕਰਾ ਸਕਦੇ ਆ।
ਕੈਂਸਲ ਕਰਾਉਣਗੇ ਹੀ।
ਇਹ ਮੈਂ ਕਾਗਜ਼ ਭਰਤਾ ਦਿੱਤੇ ਆ ਤੇ ਪਤਾ ਨਹੀਂ ਹੈ ਕਿਵੇਂ ਕਰਨਗੇ ਹੁਣ। ਪ੍ਰਸ਼ਾਸਨ ਆਇਆ ਉੱਥੇ ਜੀ, ਪ੍ਰਸ਼ਾਸਨ ਆਇਆ, ਮੈਨੂੰ ਪ੍ਰਸ਼ਾਸਨ ਅੱਗੋਂ ਮੈਨੂੰ ਕਹਿੰਦਾ ਜੀ ਤੁਸੀਂ ਕੀ ਲੈਣ ਆਏ ਇੱਥੇ? ਮੈਂ ਕਿਹਾ ਜੀ ਸਾਨੂੰ ਸੱਦਿਆ ਸੀ, ਸਾਨੂੰ ਤਾਂ ਫੋਨ ਕਰੀ ਜਾਂਦੇ, ਮੇਰੇ ਮੋਬਾਈਲ 'ਚ ਵੇਖ ਲਓ ਕੋਲਾਂ ਕਿੰਨੀਆਂ, ਮੋਲਕ ਦੀਆਂ ਵੇਖ ਲਓ ਕਿੰਨੀਆਂ। ਕਹਿੰਦਾ ਆ ਇੱਥੇ ਆ, ਇੱਥੇ ਤੁਹਾਡਾ ਰਾਜੀਨਾਮਾ ਕਰਾਉਣਾ ਆ। ਮੈਂ ਕਿਹਾ ਅਸੀਂ ਤਾਂ ਜਾਣਾ ਹੀ ਸੀ ਤੇ ਸਾਡੀ ਗੱਲ ਨਹੀਂ ਸੁਣੀ। ਪ੍ਰਸ਼ਾਸਨ ਵੀ ਉਹਦੀ ਉਹਦੇ ਐਮ ਐਲ ਏ ਸਾਹਿਬ ਦੀ ਕਰਦਾ ਜੀ। ਸਾਡੀ ਗੱਡੀ ਹਲੇ ਅੰਦਰ ਖੜੀ ਆ, ਉਹ ਪਤਾ ਨਹੀਂ ਕੱਢਣਗੇ, ਸਾਨੂੰ ਕਢਾਤਾ ਸੀ, ਆਪਣਾ ਪੱਤਰਕਾਰ ਸਾਹਿਬ ਗਏ ਸੀ ਉੱਥੇ।
ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਜਿਹੜੇ ਲੋਕ ਨੇ ਉਹ ਸਥਾਨਕ ਵਿਧਾਇਕ ਅਮੋਲਕ ਸਿੰਘ ਦੇ ਉੱਤੇ ਇਲਜ਼ਾਮ ਲਾ ਰਹੇ ਨੇ ਕਿ ਉਹ ਲਗਾਤਾਰ ਸ਼ਰੇਆਮ ਧੱਕੇਸ਼ਾਹੀ ਕਰ ਰਹੇ ਨੇ। ਹਾਲਾਂਕਿ ਅਮੋਲਕ ਸਿੰਘ ਲਗਾਤਾਰ ਇਹਨਾਂ ਇਲਜ਼ਾਮਾਂ ਨੂੰ ਨਕਾਰਦੇ ਵੀ ਆ ਰਹੇ ਨੇ। ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਕੁਝ ਨੌਜਵਾਨ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹੇ ਹੋਏ ਨੇ। ਉਹਨਾਂ ਦੀ ਅਗਵਾਈ ਕੋਠੇ ਚੰਦ ਸਿੰਘ ਦੇ ਸਾਬਕਾ ਸਰਪੰਚ ਜਲੌਰ ਸਿੰਘ ਕਰ ਰਹੇ ਨੇ।
ਪਿੰਡ ਸਾਡਾ ਕੋਠੇ ਚੰਦ ਸਿੰਘ ਵਾਲੇ ਐਚ ਐਸ ਓ ਵੀ ਸਾਰੇ ਆਈ, ਉਹ ਮ- ਖਾਲਸਾ ਆਈ, ਉਦੋਂ ਸਾਨੂੰ ਭਰੋਸਾ ਦਵਾਇਆ, ਸਾਡੀਆਂ ਫਾਈਲਾਂ ਪਾੜਤੀਆਂ ਇਹਨਾਂ ਨੇ। ਸਾਡੇ ਨਾਲ ਧੱਕਾ ਸ਼ਰੇਆਮ ਮੋਲਕ ਕਰ ਰਿਹਾ, ਸ਼ਰੇਆਮ।
ਸਾਬਕਾ ਸਰਪੰਚ ਨੇ ਕੋਠੇ ਚੰਦ ਸਿੰਘ ਦੇ ਜਲੌਰ ਸਿੰਘ ਇਹ ਇਲਜ਼ਾਮ ਲਾ ਰਹੇ ਨੇ ਕਿ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਕਾਗਜ਼ ਪਾੜ ਦਿੱਤੇ ਗਏ ਵਿਧਾਇਕ ਦੇ ਸਮਰਥਕਾਂ ਵੱਲੋਂ।
ਸਾਰਾ ਸ- ਹੋਊਗਾ ਮਾਹੌਲ ਖਰਾਬ ਹੋ ਜਾਊਗਾ।
ਸਰਦਾਰ ਜੀ ਉਰੇ ਆਓ।
ਤੁਸੀਂ ਮਾਹੌਲ ਨਾ ਖਰਾਬ ਕਰੋ, ਪਤਾ ਨਹੀਂ ਕਿ ਤੁਹਾਨੂੰ ਮੈਂ ਬੇਨਤੀ ਕਰਦਾ।
ਸਰਦਾਰ ਸਾਹਿਬ ਸੁਣੋ, ਸਰਦਾਰ ਸਾਹਿਬ ਸੁਣੋ, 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 ਸੁਣੋ। ਟਿਕਟ ਕਾਗਜ਼ ਭਰਨ ਦਾ ਸਮਾਂ ਕਿੰਨੇ ਵਜੇ ਤੱਕ ਦਾ ਹੈ?
ਤਿੰਨ ਵਜੇ ਤੱਕ ਟਾਈਮ ਕਿੰਨਾ ਹੋ ਗਿਆ ਜੀ?
ਤੁਸੀਂ ਦੇਖੋ,
ਦੋ ਵੱਜ ਗਿਆ, ਇੱਕ ਘੰਟਾ ਰਹਿ ਗਿਆ।
ਅਸੀਂ ਰੋਕਿਆ? ਸੁਣੋ, ਅਸੀਂ ਰੋਕਿਆ ਕਿਸੇ ਨੂੰ?
ਤੁਸੀਂ ਨਾ ਚਲੋ, ਉਹ ਰੋਕ ਰਹੇ ਆ।
ਸੁਣੋ ਸੁਣੋ, ਇੱਕ ਮਿੰਟ ਸੁਣੋ, ਸੁਣ ਲਓ ਸੁਣ ਲਓ। ਬਾਈਆਂ ਪਿੰਡਾਂ ਦੇ ਵਿੱਚੋਂ ਸਿਰਫ ਅਸੀਂ ਇੱਕ ਬੰਦੇ ਨੂੰ ਰੋਕ ਕੇ ਕੋਈ ਜਾਣਬੁੱਝ ਕੇ ਖਰਾਬੀ ਕਰਾਂਗੇ? ਸੁਣ, ਚੱਲ ਪਹਿਲਾਂ ਸੁਣ ਲਓ। ਕਿਸੇ ਸੈਂਟਰ ਦੇ ਮੂਹਰੇ ਇੱਕ ਵੀ ਬੰਦਾ ਕਹਿ ਦੇਵੇ, ਕੋਈ ਪਿੰਡ ਦਾ ਬੰਦਾ ਕਹਿ ਦੇਵੇ ਕਿ ਅਸੀਂ ਕਿਸੇ ਨੂੰ ਰੋਕਿਆ ਹੋਵੇ, ਪਹਿਲੀ ਗੱਲ। ਦੂਜੀ ਗੱਲ, ਜੇ ਸਮਾਂ ਪੂਰਾ ਹੋ ਗਿਆ ਹੋਵੇ ਤਾਂ ਤੁਸੀਂ ਸਾਨੂੰ ਕਹੋ ਕਿ ਜਾਣਬੁੱਝ ਕੇ ਸਮਾਂ ਪੂਰਾ ਕਰਤਾ। ਤਿੰਨ ਵਜੇ ਤੱਕ ਦਾ ਸਮਾਂ, ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ, ਸਾਡੇ ਬੰਦੇ ਦੀ ਫਾਈਲ ਭਾਵੇਂ ਸਹੀ ਹੈ ਭਾਵੇਂ ਗਲਤ ਹੈ, ਕਿ ਜੀ ਉਹਦੀ ਫਾਈਲ ਪਾਸ ਕਰਾਓ ਤੇ ਉਹਨੂੰ ਅੰਦਰ ਲੰਘਾਓ, ਤੁਸੀਂ ਇਹ ਗੱਲ ਕਹਿ ਰਹੇ ਹੋ। ਸਰਦਾਰ ਸਾਹਿਬ, ਬੇਨਤੀ ਇੱਕੋ ਹੀ ਆ ਹੱਥ ਬੰਨ੍ਹ ਕੇ ਕਿ ਤਿੰਨ ਵਜੇ ਤੱਕ ਦਾ ਸਮਾਂ, ਤੁਹਾਡੇ ਬੰਦੇ ਨੂੰ ਉੱਥੇ ਗੇਟ ਤੱਕ ਭੇਜੋ। ਬਿਲਕੁਲ ਅਸੀਂ ਉਹਨੂੰ ਅੰਦਰ ਸਾਰਿਆਂ ਨੂੰ ਲੰਘਾਵਾਂਗੇ। ਤਿੰਨ ਵਜੇ ਤੱਕ ਜਿਹੜੇ ਖੜ ਗਏ ਲਾਈਨ 'ਚ, ਬਿਲਕੁਲ ਲੰਘਾਵਾਂਗੇ। ਹੁਣ ਜੇ ਤੁਸੀਂ ਜਾਣਬੁੱਝ ਕੇ ਮੰਨੀ ਹੋਈ ਆ ਕਿ ਆਪਾਂ ਅਨਸੈਸਰੀ ਧਰਨਾ ਲਾਉਣਾ ਹੀ ਲਾਉਣਾ ਹੈਗਾ, ਫਿਰ ਮੈਂ ਤਾਂ ਤੁਹਾਨੂੰ ਰੋਕ ਨਹੀਂ ਸਕਦਾ ਉਸ ਤਰ੍ਹਾਂ।
ਹਾਂਜੀ ਐਮਪੀ ਸਾਹਿਬ ਜੀ,
ਪਰ ਹੱਥ ਬੰਨ੍ਹ ਕੇ ਬੇਨਤੀ ਇੱਕੋ ਹੀ ਹੈ ਕਿ ਮੇਰੇ ਜੈਤੋ ਸ਼ਹਿਰ ਦੇ ਅੰਦਰ ਸ਼ਾਂਤੀ ਬਣਾ ਕੇ ਰੱਖੋ।
ਹਾਂਜੀ,
ਕੋਈ ਵੀ ਫਾਈਲ ਦੇ ਨਾਲ ਅਸੀਂ ਕਹਿ ਦੇ ਬੰਦਾ ਕਿ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਕੋਈ ਸ਼ੱਕ ਹੋਵੇ ਕਿਸੇ ਨੂੰ, ਅਸੀਂ ਬਿਲਕੁਲ ਆਪਣੀ ਸਹੀ ਨੀਅਤ ਨਾਲ ਕੰਮ ਕੀਤਾ।
ਆ ਡੀਐਸਪੀ ਸਾਹਿਬ ਨਾਲ ਗੱਲ ਕਰ ਲਓ ਜੀ, ਐਮਪੀ ਸਾਹਿਬ ਆ ਜੀ, ਗੱਲ ਕਰੋ। ਅਰ ਹੁਣ
ਇੱਕ ਵੀ ਬੰਦਾ ਕਹਿ ਦੇਵੇ, ਸਾਰਾ ਮੀਡੀਆ ਸੁਣ ਰਿਹਾ, ਦੱਸੋ ਕੋਈ ਅਸੀਂ ਗਲਤ ਹੈ? ਇੱਕ ਬਾਕੀ ਪਿੰਡਾਂ ਦੇ ਬੰਦੇ ਕੋਈ ਕਹਿ ਦੇਣ ਖਾਂ ਅਸੀਂ ਕਿਹਨੂੰ ਨਹੀਂ ਲੰਘਾਇਆ?
ਬਾਈ ਜੀ, ਗੱਲ ਇਹ ਹੈ ਕਿ ਇਹਨਾਂ ਨੇ ਕਿਹਾ ਫਾਰਮ
ਉਹ ਸਰਦਾਰ ਸਾਹਿਬ, ਐ
ਇੱਕ
ਲੈ ਕੇ ਆਓ,
ਨਾ ਕਰੋ, ਐ
ਮਿੰਟ ਯਾਰ,
ਫਾਰਮ ਕੋਈ ਨਹੀਂ ਲੈ ਕੇ ਆਉਂਦਾ ਪਿਆ।
ਨਾ ਕਰੋ
ਐਮਪੀ ਸਾਹਿਬ ਨਾਲ
ਫਾਰਮ ਲੈ ਕੇ
ਸਰਦਾਰ ਸਾਹਿਬ।
ਗੱਲ ਹੋਈ ਜਾਂਦੀ, ਪਹਿਲਾਂ ਸੁਣ ਲਓ।
ਆਉਣਗੇ ਤਾਂ ਹੀ ਅੰਦਰ ਜਾਣਗੇ ਜੀ ਇਹ, ਠੀਕ ਹੈ ਨਾ?
ਐਮਪੀ ਸਾਹਿਬ ਸਾਡੇ ਵੀ ਐਮਪੀ ਸਾਹਿਬ ਹੈ ਜੋ ਉਨੀ ਜਿੰਨੇ ਤੁਹਾਡੇ ਐ, ਅਸੀਂ ਵੀ ਇਸੇ
ਉਹ ਸਿਸਟਮ ਆ, ਇੱਕ ਚੀਜ਼ ਦਾ ਕਾਇਦਾ ਹੁੰਦਾ ਕਿ ਆਪਣੇ
ਅਸੀਂ ਤੁਹਾਡੇ
ਹਲਕੇ ਦੇ
ਫਾਰਮ ਲਿਆਓ, ਅੰਦਰ
ਹੀ ਆ,
ਹੀ ਆ,
ਬਾਹਰ ਭੇਜ ਦਿੰਦੇ ਆ।
ਅਸੀਂ ਵੀ ਤੁਹਾਡੇ ਹੀ ਆ ਜੀ,
ਜੇ ਹੁਣ ਅਸੀਂ ਡੈਸੀਜੈਂਟ
ਅਸੀਂ ਵੀ ਇੱਥੋਂ ਦੇ ਹੀ ਆ, ਕੋਈ ਬਗਾਨੀ ਸ਼ਹਿਰ ਤੋਂ ਨਹੀਂ
ਅਸੀਂ ਵੀ ਤੁਹਾਡੇ ਹੀ ਆ,
ਟੈਂਕੀ ਤੇ ਚੜ੍ਹ ਧਰਨਾ ਲਾ ਦੇਣਾ, ਫੇਰ ਕੀ ਕਰ ਲਾਂਗੇ ਆਪਾਂ ਇੱਥੇ?
ਆਏਗੇ, ਸਮਝ ਗਏ
ਜੇ ਇਹਨਾਂ ਨੇ
ਆਪਾਂ ਸਾਰੇ ਇਕੱਠੇ ਹੀ
ਐਮਪੀ?
ਫਾਰਮ ਕੀ ਕਰਨੀ ਆ?
ਹਾਂ, ਜੇ ਇਕੱਠੇ ਆ, ਸੁਣੋ,
ਆ, ਪਰ ਜਵਾਬ ਦੀ ਨਾ ਕਰੋ ਬਸ।
ਆ ਲੋ ਕਹੋ ਜੀ, ਆ ਕਰੋ ਗੱਲ।
ਜੇ ਇਕੱਠੇ ਆ ਤੇ ਤਿੰਨ ਵਜੇ ਤੱਕ ਦਾ ਸਮਾਂ ਲਾਈਨ 'ਚ ਤਲਾਓ, ਭੇਜਾਂਗੇ ਬੰਦਿਆਂ ਨੂੰ।
ਹਾਂਜੀ, ਹੈਲੋ।
ਜੇ ਧੱਕੇ ਨਾਲ ਹੀ ਤੁਸੀਂ ਕਹਿਣਾ ਨਹੀਂ ਨਹੀਂ।
ਐਮਪੀ ਸਾਹਿਬ ਵੱਲੋਂ ਬਿਆਨ ਆ ਵੀ ਭਲਾਂ ਦੀ ਉਹ ਦੋ ਵਜਣ ਤਿੰਨ ਵਜਣ, ਚੋਣ ਕਮਿਸ਼ਨ ਵੱਲੋਂ ਇਹ ਨੋਟਿਸ ਆ ਗਿਆ ਵੀ ਜਿੰਨੇ ਵੀ ਕੈਂਡੀਡੇਟ ਆ ਉਹ ਲਾਈਨ ਵਿੱਚ ਲੱਗਣਗੇ, ਉਹਨਾਂ ਦੇ ਕਾਗਜ਼ ਭਰੇ ਜਾਣਗੇ। ਤੇ ਡੀਐਸਪੀ ਸਾਹਿਬ ਤੁਹਾਨੂੰ ਬੇਨਤੀ ਇਹ ਆ ਵੀ ਉਹਨਾਂ ਨੂੰ ਲਵਾ ਲਓ,
ਸਰਦਾਰ ਸਾਹਿਬ ਇਹ ਗੱਲ ਤੇ ਉਹ ਵੀ ਕਹਿ ਰਹੇ ਆ,
ਇਹਨਾਂ ਤੋਂ
ਸਰਦਾਰ ਸਾਹਿਬ ਸੁਣੋ,
ਲਾ ਕੇ
ਵੀ ਕਹਾ ਲਓ ਜੀ,
ਸਰਦਾਰ ਸਾਹਿਬ ਸੁਣੋ,
ਤੁਹਾਨੂੰ ਅਸੀਂ ਕਾਗਜ਼ ਕਰਵਾ ਦਿਓ।
ਇਹਨਾਂ ਤੋਂ ਵੀ
ਸਰਦਾਰ ਜੀ ਸੁਣੋ,
ਹਾਂਜੀ
ਤੁਹਾਡੇ ਕਹੇ ਤੇ
ਕਹਾ ਲਓ ਸਹਿਮਤੀ ਹਾਂ ਤੁਸੀਂ ਕਹਿ ਦਿਓ ਜੀ।
ਸੁਣੋ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ। ਸਰਦਾਰ ਸਾਹਿਬ ਸੁਣੋ, ਇਹ ਪੱਤਰਕਾਰ ਭਾਈ ਸਾਹਿਬ ਨੇ ਤੁਹਾਨੂੰ ਇਹੀ ਦੱਸ ਦੇਣਗੇ ਮੈਂ ਕੀ ਦੱਸ ਦਿਓ ਜੀ ਕੀ ਕਿਹਾ।
ਹਾਂਜੀ ਹਾਂਜੀ, ਬਸ ਅਸੀਂ ਉਹ- ਉਹੀ ਕਹਿੰਦੇ ਆ।
ਇਹ ਵੀ ਇਹੀ ਕਹਿ ਰਹੇ ਆ। ਠੀਕ ਹੈ, ਮੈਂ ਪੁੱਛ ਰਿਹਾ ਤੁਹਾਡਾ ਬੰਦਾ ਕਿੱਥੇ ਜਾਂ ਕਾਗਜ਼ ਹੈ ਨਹੀਂ ਜਾਂ ਬੰਦਾ ਹੈ ਨਹੀਂ, ਦੱਸ ਦਿਓ।
ਆਪਾਂ
ਕਾਗਜ਼ ਉੱਥੇ ਜੀ ਪਾੜੇ ਪਏ ਆ, ਉਹ ਹੁਣ ਦੱਸ ਕੇ ਆਏ
ਦੋ ਸੈੱਟ
ਤੁਸੀਂ ਕਾਗਜ਼
ਆ। ਹਾਂਜੀ, ਹੁਣ ਉਹਨਾਂ ਨੂੰ ਅਸੀਂ ਬੁਲਾ, ਜਿਹੜੇ ਰਹਿੰਦੇ ਆ ਉਹਨਾਂ ਨੂੰ ਸੱਦ ਦਿੰਦੇ ਹੁਣ।
ਸਰਦਾਰ ਸਾਹਿਬ ਸੁਣੋ, ਸਰਦਾਰ ਜੀ ਇੱਕੋ ਇੱਕ ਬੇਨਤੀ ਕਿ ਜਿਹੜੀ ਗੱਲ ਮੈਂ ਤੁਹਾਨੂੰ ਪੰਦਰਾਂ ਮਿੰਟ ਤੇ ਅੱਧਾ ਘੰਟੇ ਦਾ ਕਹਿ ਰਿਹਾ ਕਿ ਬਿਲਕੁਲ ਤਿੰਨ ਵਜੇ ਤੱਕ ਦਾ ਸਮਾਂ ਜਿਹੜਾ ਤਿੰਨ ਵਜੇ ਤੱਕ ਲੱਗਦਾ ਉਹ ਬਿਲ
ਹਾਂਜੀ ਹਾਂਜੀ ਹਾਂਜੀ, ਤਿੰਨ ਨਹੀਂ ਹੁਣ ਤਾਂ ਵਧਾ, ਉਹ ਕਹਿੰਦੇ ਵੀ ਵਾਧੇ ਹੋ ਸਕਦਾ ਤਿੰਨ ਵਜੇ ਤੋਂ
ਇੱਕ ਮਿੰਟ ਸਰਦਾਰ ਸਾਹਿਬ ਸੁਣੋ,
ਤਿੰਨ ਵਜੇ ਤੱਕ ਅੰਦਰ ਵੜਨਾ।
ਅੰਦਰ ਬਣਦਾ। ਹਾਂਜੀ ਹਾਂ ਲੈ, ਹਾਂਜੀ,
ਹਰੇਕ ਚੀਜ਼ ਦਾ ਇੱਕ ਪ੍ਰੋਟੋਕੋਲ ਹੈ। ਜੇ ਤਿੰਨ ਸਮਾਂ ਵਧੂਗਾ ਤੇ ਸਾਨੂੰ ਰਿਟਰਨ 'ਚ ਆਰਡਰ ਆਊਗਾ, ਉਸ ਆਰਡਰ ਦੀ ਬਿਲਕੁਲ ਕੰਪਲੇਂਸ ਹੋਏਗੀ।
ਠੀਕ ਹੈ ਜੀ, ਠੀਕ ਹੈ ਜੀ।
ਬਟ ਬਿਨਾਂ ਸਮਾਂ ਤਾਂ ਹਜੇ ਪੂਰਾ ਨਹੀਂ ਹੋਇਆ ਤਾਂ ਤੁਸੀਂ ਪਹਿਲਾਂ ਹੀ ਕਹਿ ਰਹੇ ਹੋ।
ਅਸੀਂ ਦੋ ਵਜੇ ਇਸੇ ਕਾਰਨ ਕਰਕੇ ਪਹਿਲਾਂ ਆ ਗਏ ਅਸੀਂ।
ਤਿੰਨ ਵਜੇ ਤੱਕ। ਇੱਕ ਮਿੰਟ, ਤਿੰਨ,
ਹਾਂਜੀ,
ਨਹੀਂ ਜੀ, ਉਹ ਉਹ ਫਾਈਲ ਪਾੜਨ ਕਰਕੇ ਨਹੀਂ ਨਾ, ਉਹ
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਮੇਰੀ ਗੱਲ ਸੁਣੋ ਪਹਿਲਾਂ।
ਹਾਂ,
ਸਮਾਂ ਵੱਧ ਦੇਣਾ ਪਊਗਾ ਜੀ ਸਾਨੂੰ।
ਸਰਦਾਰ ਸਾਹਿਬ ਸੁਣੋ, ਜਦੋਂ ਤੱਕ ਜਾਂ ਨਾ ਤਾਂ ਤੁਸੀਂ ਕੋਲੇ ਸੀ ਨਾ ਮੈਂ ਕੋਲੇ ਸੀ,
ਤਿੰਨ ਵਜੇ ਤੱਕ
ਹਾਂਜੀ,
ਜਾਂ ਤਾਂ ਤੁਸੀਂ ਕਹਿ ਦਿਓ ਵੀ ਤੁਸੀਂ ਕੋਲੇ ਸੀ ਤਾਂ ਦਿਓ ਬਿਆਨ, ਅਸੀਂ ਉਵੇਂ ਕਾਰਵਾਈ ਕਰ ਦਿਆਂਗੇ। ਤੁਸੀਂ ਕੋਲੇ ਸੀਗੇ?
ਨਹੀਂ ਉਹ ਤਾਂ
ਤੁਹਾਡਾ ਪਿੰਡ ਕਿਹੜਾ?
ਤੁਹਾਡਾ ਪਿੰਡ ਕਿਹੜਾ? ਕਿਹੜੇ ਥਾਣੇ 'ਚ ਕਿਹੜੇ ਥਾਣੇ 'ਚ ਪੈਂਦਾ?
ਉਹਨਾਂ ਨੂੰ ਲਾਓ ਯਾਰ, ਪਹਿਲਾਂ ਤਾਂ ਆਪਾਂ ਟਾਈਮ ਨਾ ਬਰਬਾਦ ਕਰੋ।
ਲਾਓ ਕਹੋ।
ਵੇਖੋ, ਟਾਈਮ ਨਾ ਬਰਬਾਦ ਕਰੋ।
ਜੈਤੋ ਜੀ ਪੈਂਦਾ, ਬਾਜੇਖਾਨੇ।
ਕਿਹੜੇ ਥਾਣੇ 'ਚ ਪੈਂਦਾ?
ਬਾਜੇਖਾਨੇ ਜੀ।
ਤੇ ਪਿੰਡ ਮਸਲਾ ਕਿਹੜੇ ਪਿੰਡ ਦਾ?
ਮਸਲਾ ਤਾਂ ਸਾਡੀ ਪਾਰਟੀ ਦਾ ਹੀ ਆ ਜੀ।
ਲੈ, ਪਾਰਟੀ ਲੈਵਲ ਦੇ ਨਾਲ ਗੱਲ ਕਰੋ।
ਕਿਉਂਕਿ ਤੁਸੀਂ ਨਾ ਕਹਣਾ ਸਾਡੀ ਗੱਲ ਨਹੀਂ ਸੁਣਦੇ। ਉਹਦਾ ਜਿਹੜੇ ਫਾਰਮ ਭਰਾਉਣੇ ਆ, ਤੁਹਾਡੇ ਨਾਲ ਅਸੀਂ, ਠੀਕ ਹੈ ਨਾ, ਫਾਰਮ ਤੁਹਾਡੇ ਨਾਲ ਜਾਂਦੇ ਹਾਂ ਅਸੀਂ, ਤੁਹਾਡੇ ਫਾਰਮ ਐਡਮਿਟ ਕਰਵਾ ਦਿੰਨੇ ਆ। ਤਿੰਨ ਵਜੇ ਦਾ ਟਾਈਮ ਹੈ, ਚਾਰ ਪੰਜ ਮਿੰਟ ਰਹਿ ਗਏ, ਠੀਕ ਹੈ। ਹੁਣ ਵੀ ਜੇ ਤੁਸੀਂ ਜਾਂਦੇ ਆ ਤਾਂ ਤੁਹਾਡੇ ਨਾਲ ਜਾ ਕੇ ਫਾਰਮ ਐਡਮਿਟ ਕਰਵਾ ਦਿੰਨੇ ਅਸੀਂ, ਠੀਕ ਹੈ। ਹੁਣ ਦੋ ਘੰਟੇ ਹੋ ਗਏ, ਇਹ ਕੋਈ ਇਹ ਨਹੀਂ ਹੁੰਦਾ ਵੀ ਕੋਈ ਤਾਂ ਚੜ ਗਏ।
ਬਾਹਰ 'ਚ ਬੈਠੇ ਨਿਕਲ ਨਹੀਂ ਦਿੰਦੇ, ਐਵੇਂ ਨਹੀਂ ਲੰਘਣ ਦਿੰਦੇ, ਚੱਲੋ ਜਾਓ ਜੀ।
ਜੇ ਤੁਹਾਡੇ ਜੇ ਤੁਹਾਡੀ ਹਮਾਇਤ ਨਹੀਂ ਕਰਦੇ, ਅਸੀਂ ਨਾਲ ਤੁਹਾਡੇ ਨਹੀਂ ਜਾਂਦੇ ਕਿ ਤੁਹਾਡੇ ਕਾਗਜ਼ ਉੱਥੋਂ ਮੋੜਦੇ ਆ ਫਿਰ।
ਕਿਹੜਾ ਬੰਦਾ ਆਪਣਾ, ਕਿਹੜਾ ਬੰਦਾ?
ਆਪਣਾ ਮੇਰਾ ਮੁੰਡਾ ਹੀ ਆ ਜਗਵੰਤ ਸਿੰਘ।
ਕੀ ਨਾਂ ਉਹਦਾ? ਉਹਨੂੰ ਲੈ ਗਏ?
ਗਏ, ਲੈ ਗਏ ਹੁਣ ਤਾਂ।
ਲੈ ਗਏ, ਪੁ- ਨਾਲ ਪੁਲਿਸ ਗਈ ਆ ਉਹਦੇ।
ਹਾਂ, ਗਈ ਆ ਹੁਣ।
ਹਾਂ, ਤੇ ਫੇਰ ਆਪਣਾ ਉਹਨਾਂ ਸੁਨੇਹਾ ਲੈਣ ਦਿਓ ਫਿਰ ਤੁਸੀਂ।
ਫਿਰ ਵੇਹਨੇ ਨਾ ਅਸੀਂ ਵੀ ਕੀ ਪਤਾ ਇਹਨਾਂ ਉਹਨਾਂ ਦਾ ਕੋਈ ਪਤਾ ਨਹੀਂ ਨਾ ਜੀ। ਗਾਂ ਅੰਦਰ ਅੰਦਰ ਬੈਠਾ ਜੀ, ਸਾਰੇ ਗੁੰਡੇ ਬਿਠਾਈ ਬੈਠੇ ਅੰਦਰ।
ਨਹੀਂ ਨਹੀਂ, ਪੁਲਿਸ ਨਾਲ ਗਈ ਹੈ ਜੀ।
ਕਿਸੇ ਦਾ ਚਿੱਟਾ ਖਾਧਾ, ਕਿਸੇ ਦਾ ਕੋਈ ਖਾਧਾ, ਇਹ ਸਾਨੂੰ ਕੋਈ ਅੰਦਰ ਨਹੀਂ ਵੜਨ ਦਿੰਦਾ। ਪਹਿਲਾਂ ਤਿੰਨ ਵਾਰ ਸਾਨੂੰ ਆਪਦੇ ਬੰਦੇ ਵਾੜ ਲਓ ਉਹਨਾਂ ਨੇ, ਸਾਨੂੰ ਵੜਨ ਨਹੀਂ ਦਿੱਤਾ ਕਿਸੇ ਨੇ।
ਨਹੀਂ, ਤੁਹਾਡੇ ਤਿੰਨ ਬੰਦੇ ਜਾ ਸਕਦੇ ਆ, ਤਿੰਨ ਬੰਦੇ ਤੁਸੀਂ ਜਾਓ, ਤੁਹਾਨੂੰ ਕੋਈ ਨਹੀਂ ਰੋਕਦਾਗਾ, ਅਸੀਂ ਤੁਹਾਡੇ ਨਾਲ ਜਾਂਦੇ ਆ।
ਜਾਂਦੇ ਤਾਂ ਤੁਸੀਂ ਹੁਣ ਹੀ ਜਦੋਂ ਕਹਿੰਦੇ ਉਦੋਂ ਨਹੀਂ ਨਾ ਜਾਣ ਦਿੰਦੇ ਸਾਨੂੰ ਕੋਈ।
ਹਾਂ, ਤਿੰਨ ਬੰਦੇ ਤੁਹਾਡੇ ਜਾਣੇ ਆ, ਉਹ ਤਾਂ ਕਿਹੜਾ ਜਾ ਸਕਦੇ ਆ।
ਉਹ ਬਾਹਰ ਦੇ ਮੂਹਰੇ ਆਏ ਕਰ ਚਾਰ ਤਿੰਨੇ ਚਾਰ ਜਣ ਮੂਹਰੇ ਖੜ ਕੇ ਸਾਡੇ ਸ਼ੋਰ ਮੂਹਰੇ।
ਹਾਂ, ਨਹੀਂ ਨਹੀਂ, ਸਾਰੇ ਸਾਰੇ ਬੰਦਿਆਂ ਨੇ ਫਾਰਮ ਭਰੇ ਗਏ ਆ, ਕੋਈ ਨਹੀਂ ਗਾ ਇਸ ਟਾਈਮ, ਬਿਲਕੁਲ ਖਾਲੀ ਆ। ਜੇ ਤੁਸੀਂ ਨਾ ਕਰਨਾ ਫਾਰਮ, ਤਿੰਨ ਬੰਦੇ ਜਾ ਸਕਦੇ ਆ, ਤਿੰਨ ਬੰਦੇ ਅਲਾਊਡ ਹੈ, ਠੀਕ ਹੈ ਨਾ।
ਹੁਣ ਗਏ ਵੀ ਆ, ਵੇਖੋ ਹੁਣ ਪਤਾ ਲੱਗ ਜੂ।
ਹਾਂ, ਹੁਣ ਤੁਸੀਂ ਆਪ ਹੀ ਕਹੀਏ ਨਾ ਗਏ ਵੇ ਆ, ਤਾਂ ਫਿਰ ਨਾ ਕਰਨਾ, ਫਿਰ ਕੀ ਦਿੱਕਤ ਕੀ ਹੈ?
ਹਾਂ, ਨਹੀਂ ਗਏ ਵੀ ਐਵੇਂ ਤੈਨੂੰ ਕਿ ਅਸੀਂ ਕਾਪੀਆਂ ਅਸੀਂ ਫਾਈਲਾਂ ਫਾਈਲਾਂ ਅਸੀਂ ਤਿੰਨ ਬਣਾ ਕੇ ਪਹਿਲਾਂ ਭੇ- ਭੇਜੀਆਂ ਸੀਗੀਆਂ ਤੇ ਤਿੰਨ ਪਾੜਦੀਆਂ ਆ।
ਬੰਦੇ ਤਾਂ ਕਿਉਂ ਕਿਉਂ ਨਾ ਕਰਨਾ ਤੁਸੀਂ ਉੱਤੇ ਟੈਂਕੀ ਤੇ ਚੜੇ ਬੈਠੇ ਹੋ?
ਜਿਹੜੀ ਹੁਣ ਲਿਆਂਦੀ ਸੀਗੀ ਕਢਾ ਕੇ ਇਹ ਪਾੜਤੀ ਆ। ਹੁਣ ਵੇਖੋ ਮਹਾਰਾਜ,
ਸਾਡੇ ਬੰਦੇ ਵੀ ਢੱਲੇ ਉਹਨਾਂ ਨੇ ਅੰਦਰ
ਆ ਲੀੜਾ ਵੇਖ ਲਓ ਇੱਥੇ ਤੇ ਸਾਡੇ ਇੱਕ ਹੋਰ ਜਿਹਦੇ ਮਰਜ਼ੀ ਵੇਖ ਲਓ, ਲੀੜੇ ਪ- ਪਾੜੇ ਪਏ ਆ।
ਕੱਪੜੇ ਵਿਖਾ ਦੇਣੇ ਤੁਹਾਨੂੰ।
ਸਰ, ਇਹ ਪੰਚਾਇਤਾਂ ਚੋਣਾਂ ਦਾ ਜੇ ਲਾਸਟ ਦਿਨ ਸੀ ਕਾਗਜ਼ ਭਰਨ ਦਾ, ਜੈਤੋ ਸ਼ਹਿਰ ਦਾ ਕਿਵੇਂ ਮਾਹੌਲ ਰਿਹਾ ਜੀ?
ਠੀਕ ਰਿਹਾ, ਸ਼ਾਂਤੀਪੂਰਵਕ ਕਰੀਏ।
ਸਰ, ਇੱਕ ਜਿਵੇਂ ਬੱਸ ਸਟੈਂਡ ਦੇ ਵਿੱਚ, ਹੋਰ ਥਾਂ ਦੇ ਵਿੱਚ ਕਾਫੀ ਮਾਹੌਲ ਗਰਮ ਦੇਖਣ ਨੂੰ ਮਿਲਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਐਵੇਂ ਮਾੜੀ ਜਿਹੀ ਗੱਲ ਦਾ ਇਸ਼ੂ ਬਣਾਉਣਾ ਕੋਈ ਏਡੀ ਗੱਲ ਨਹੀਂ ਹੈਗੀ। ਜਿੰਨੇ ਵੀ ਇਹਨਾਂ ਨੇ ਕਿਹਾ ਸੀਗਾ ਕਿ ਸਾਡੇ ਫਾਰਮ ਜਮ੍ਹਾਂ ਨਹੀਂ ਹੋਏ, ਸਾਰਿਆਂ ਦੇ ਫਾਰਮ ਜਮ੍ਹਾਂ ਹੋਏ ਆ।
ਇੱਕ ਕੁਛ ਕੁ ਬੱਸ ਸਟੈਂਡ ਟੈਂਕੀ ਦੇ ਚੜੇ ਹੋਏ ਆ ਜੀ ਕੈਂਡੀਡੇਟ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਥੱਲੇ ਆ ਰਹੇ ਜਿਹੜੇ ਬੰਦੇ ਦੇ ਕਾਗਜ਼ ਭਰ ਹੋ ਗਏ, ਕਹਿੰਦੇ ਸਾਡੇ ਭਰ ਥੱਲੇ ਆ ਜਾਣਾ ਆਪਾਂ।